ਅੱਗੇ ਹੁੰਦਾ ਸੀ ਕਿ ਪੰਜਾਬ ਪੁਲਿਸ ਕੰਟਰੋਲ ਕਰਦੀ ਹੁੰਦੀ ਸੀ। ਆਹ 4 ਸਾਲ ਤੋਂ ਸਰਕਾਰ ਬਣੀ ਹੈ, ਜਿੰਨੇ ਮਰਜ਼ੀ ਨਗਰ ਕੀਰਤਨ ਨੇ, ਆਪਾਂ ਨੂੰ ਸੇਵਾਦਾਰਾਂ ਨੂੰ ਆਪ ਹੀ ਕੰਟਰੋਲ ਕਰਨਾ ਪੈਂਦਾ। ਇਸ ਕਰਕੇ ਪਿੱਛੋਂ ਟ੍ਰੈਫਿਕ ਕਿਸੇ ਨੇ ਕੰਟਰੋਲ ਨਹੀਂ ਕਰਨੀ ਵੀਰੇ, ਕਿਉਂਕਿ ਸਰਕਾਰ ਪੰਥ ਦੀ ਨਹੀਂ ਹੈਗੀ, ਆਪਣੀ ਨਹੀਂ ਹੈਗੀ, ਆਪਾਂ ਨੂੰ ਆਪ ਹੀ ਕੰਟਰੋਲ ਕਰਨਾ ਪੈਣਾ। ਜਿੰਨੇ ਵੀ ਸੰਗਤ ਹੈ ਨਗਰ ਕੀਰਤਨ ਚ ਮਾਰ ਸੰਗਤਾਂ ਕਰ ਰਹੀਆਂ ਨੇ ਕਰੋ। ਜਿਹੜੀ ਅੱਗੇ ਮਹਾਰਾਜ ਦੀ ਸਵਾਰੀ ਆ ਰਹੀ ਹੈ, ਸਾਨੂੰ ਬੇਨਤੀ ਹੈ ਉਹਦੇ ਲਈ ਫੁੱਲ ਥੋੜ੍ਹੇ ਜਿਹੇ ਆਪਣੇ ਹੱਥਾਂ 'ਤੇ ਰੱਖਿਓ। ਥੋੜ੍ਹਾ ਥੋੜ੍ਹਾ ਪਿੱਛੇ ਹੋ ਜਾਓ, ਪਰਲੇ ਪਾਸੇ ਟ੍ਰੈਫਿਕ ਚੱਲ ਰਹੀ ਹੈ।
ਹੋਰ ਹੋ ਜਾਓ ਪਿੱਛੇ ਥੋੜ੍ਹਾ।
ਥੋੜ੍ਹਾ ਥੋੜ੍ਹਾ ਪਿੱਛੇ ਹੋ ਜਾਓ।
ਬੱਸ ਨੂੰ ਲੰਘਣ ਵਾਸਤੇ ਰਸਤਾ ਛੱਡੋ, ਥੋੜ੍ਹਾ ਪਿੱਛੇ ਨੂੰ ਹੋ ਜਾਓ ਵੀਰ ਜੀ, ਹੋਰ ਹੋ ਜਾਓ। ਬਹੁਤ ਬਹੁਤ ਧੰਨਵਾਦ ਵੀਰ ਜੀ, ਮਾੜੇ ਮਾੜੇ ਹੋ ਜਾਓ ਪਿੱਛੇ ਨੂੰ।
ਸਾਡੇ ਬਹੁਤ ਸਤਿਕਾਰਯੋਗ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ, ਸਾਬਕਾ ਐਮਐਲਏ, ਇਸ ਨਗਰ ਕੀਰਤਨ ਉਹਨਾਂ ਨੂੰ ਜੀ ਆਇਆਂ ਨੂੰ ਬੇਨਤੀ ਹੈ ਕਿ ਸਟੇਜ ਤੇ ਆ ਜਾਣ। ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਤੋਂ ਕੋਈ ਉਚੇਚਾ ਟਾਈਮ ਕੱਢ ਕੇ ਆਏ ਨੇ, ਉਹਨਾਂ ਦਾ ਬਹੁਤ ਸਤਿਕਾਰ ਕੀਤਾ ਜਾ ਰਿਹਾ ਹੈ ਪੰਜਾਂ ਪਿਆਰਿਆਂ ਨੂੰ।
ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀਸ ਨਾ ਉਤਰੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹਿੰਦੂ ਧਰਮ ਦੀ ਰੱਖਿਆ ਲਈ ਸੀਸ ਦਿੱਤਾ ਹੈ। ਗੁਰੂ ਸਾਹਿਬ ਸਾਰੇ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖੇ, ਸਾਰੇ ਹਿੰਦੂ ਸਿੱਖਾਂ ਵਿੱਚ ਏਕਤਾ ਬਖਸ਼ੇ। ਗੁਰੂ ਸਾਹਿਬ ਮਿਹਰ ਭਰਿਆ ਹੱਥ ਰੱਖਣ, ਬੱਚਿਆਂ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਗ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨੇ ਰਲ ਕੇ ਗੁਰੂ ਤੇਗ ਬਹਾਦਰ ਜੀ ਦਾ ਜੋ ਅਸਾਮ ਤੋਂ ਨਗਰ ਕੀਰਤਨ ਚੱਲਿਆ ਸੀ, ਉਹਦਾ ਸਵਾਗਤ ਕੀਤਾ। ਹੱਥ ਜੋੜ ਕੇ ਨਮਨ। ਤੇ ਆਉਣ ਵਾਲੀ ਪੀੜ੍ਹੀ ਨੂੰ ਕਈਆਂ ਨੂੰ ਇਹ ਚੀਜ਼ ਨਹੀਂ ਪਤਾ ਕਿ ਗੁਰੂ ਤੇਗ ਬਹਾਦਰ ਜੀ ਨੇ ਹਿੰਦੂਆਂ ਦੇ ਲਈ, ਉਹਨਾਂ ਦੀ ਰੱਖਿਆ ਦੇ ਲਈ ਆਪਣਾ ਸੀਸ ਦਿੱਤਾ, ਜਿਹਦੇ ਕਰਕੇ ਉਹਨਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ। ਸੋ ਇਹ ਜਿਹੜੀਆਂ ਸੇਵਾਵਾਂ ਨੇ, ਜਿਹੜੇ ਆਪਾਂ ਰੋਕ ਰੋਕ ਕੇ ਕਰਦੇ, ਇਹਨਾਂ ਤੋਂ ਬੱਚਿਆਂ ਨੂੰ ਪਤਾ ਚੱਲਦਾ ਤੇ ਇਹ ਸਭ ਨੂੰ ਕਰਨੀਆਂ ਚਾਹੀਦੀਆਂ। ਅਸੀਂ ਹੁਣ ਅੱਗੋਂ ਵੀ ਨਗਰ ਕੀਰਤਨ ਆ ਰਹੇ ਆ, ਸਾਰੀ ਸੰਗਤ ਨੂੰ, ਸਮੂਹ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਆਪਣੀ ਸੇਵਾ ਨਿਭਾਓ।
ਸ਼ੁਕਰੀਆ, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਦਲਦਲ 'ਚ ਫਸੀ ਹੋਈ ਹੈ। ਇਹ ਮਤਲਬ ਕੀ ਕਹਿਣਾ ਚਾਹੋਗੇ, ਕੀ ਤੁਸੀਂ ਕਹੋ?
ਦੇਖੋ ਜੀ, ਗੁਰੂ ਗ੍ਰੰਥ ਸਾਹਿਬ ਜੋ ਲਿਖਿਆ, ਗੁਰੂ ਗ੍ਰੰਥ ਸਾਹਿਬ ਵਰਲਡ ਦਾ ਗ੍ਰੰਥ ਹੈ ਜੀ। ਇਹਨੂੰ ਧਿਆਨ ਨਾਲ ਪੜ੍ਹੋ, ਇਸ 'ਤੇ ਅਮਲ ਕਰੋ, ਬਸ ਇੰਨਾ ਸਭ ਕੁਛ ਹੋ ਜਾਊਗਾ। ਸਾਡੇ ਪੰਜਾਬ ਦਾ ਨਸ਼ੇ ਦਾ ਨਾਮੋ ਨਿਸ਼ਾਨ ਮਿਟ ਗਿਆ, ਸਿੱਖਾਂ ਨੂੰ ਨਸ਼ਾ ਆ ਗਿਆ, ਇਹਨੂੰ ਖਤਮ ਕਰਨਾ ਬਹੁਤ ਜ਼ਰੂਰੀ ਹੈ।
ਤੇ ਸਰ, ਆਪਣਾ ਕਿਹੜਾ ਏਰੀਆ ਜਿੱਥੇ ਤੁਸੀਂ ਇੰਨੇ ਉਪਰਾਲੇ ਕਰ ਚੁੱਕੇ ਜੀ?
ਇਹ ਸਾਰਾ ਸਾਰਾ ਜੀ ਆਪਣਾ ਹੀ ਸਾਰਾ ਪੰਜਾਬ।
ਕਿਹੜਾ ਏਰੀਆ ਸਰ?
ਇਹ ਗਿੱਲ ਰੋਡ ਆ ਜੀ।
ਜੀ ਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪ ਅੱਗੇ ਹੋ ਕੇ ਲਈ ਆ। ਅਸੀਂ ਉਹ ਸਾਰੀ ਸੰਗਤ ਦਾ ਵੀ ਬਹੁਤ ਧੰਨਵਾਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜਾ ਏਰੀਆ ਸਰ ਇਹ?
ਇਹ ਚਿੱਟੀ ਕਲੋਨੀ ਆ ਜੀ, ਭੱਟੀਆਂ ਬੇਟ।
ਚਿੱਟੀ ਕਲੋਨੀ, ਭੱਟੀਆਂ ਬੇਟ, ਦਸ਼ਮੇਸ਼ ਦਰਬਾਰ ਗੁਰਦੁਆਰਾ।
ਗੁਰਦੁਆਰਾ ਦਸ਼ਮੇਸ਼ ਦਰਬਾਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ ਧਾਏ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਿਮਰੀਦਾ ਹੈ, ਫਿਰ ਦੁਨੀਆ ਦੀਆਂ ਸਾਧ ਸੰਗਤ ਬਰਕਤਾਂ ਚਰਨਾਂ ਤੇ ਆ ਡਿੱਗਦੀਆਂ ਹਨ।
ਭਾਜੀ, ਥੋੜਾ ਪਿੱਛੇ ਆ ਜਾਓ ਨਾ, ਪਿੱਛੇ ਆ ਜਾਓ, ਥੋੜਾ ਪਿੱਛੇ ਆ ਜਾਓ, ਪਿੱਛੇ।
ਨੌਵੇਂ ਪਾਤਸ਼ਾਹ ਸ਼ਹੀਦੀ ਪਾਉਣ ਨੂੰ ਅੱਜ ਦਿੱਲੀ ਵੱਲ ਕਰ ਲਈ ਤਿਆਰੀ। ਬਾਂਹ ਫੜੀ ਹੋਈ ਨਹੀਂ, ਬਾਂਹ ਫੜੀ ਹੋਈ ਦੀ ਲੱਗਿਆ ਨਿਭਾਉਣ ਨੂੰ।
ਧੰਨ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਦੇ ਨਗਰ ਕੀਰਤਨ ਦੇ ਕਲਗੀਧਰ ਗੁਰਦੁਆਰਾ ਸਾਹਿਬ ਦੇ ਉੱਤੇ ਸਾਰੇ ਸੀਨੀਅਰ ਡਿਪਟੀ ਮੇਅਰ ਵੱਡੇ ਭਾਈ ਰਕੇਸ਼ ਪਰਾਸ਼ਰ ਜੀ ਔਰ ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਆ, ਮੇਰੇ ਨਾਲ ਬੇਦੀ ਜੀ, ਸਾਰੇ ਧਮਨ ਜੀ, ਸਾਰੇ ਅਸੀਂ ਰਲ ਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਭਰ ਰਹੇ ਹਾਂ। ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਦੀ ਕੁਰਬਾਨੀ ਜਿਹੜੀ ਆ, ਉਹ ਪੂਰੇ ਸੰਸਾਰ 'ਚ ਐਡੀ ਵੱਡੀ ਕੁਰਬਾਨੀ ਕਦੇ ਨਾ ਦੇਖਣ ਨੂੰ ਮਿਲਣੀ ਆ। ਔਰ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਜ਼ੁਲਮਾਂ ਦੇ ਖਿਲਾਫ ਲੜਦੇ ਲੜਦੇ ਐਡੀ ਵੱਡੀ ਕੁਰਬਾਨੀ ਦਿੱਤੀ ਹੈ। ਗੁਰੂ ਤੇਗ ਬਹਾਦਰ ਮਹਾਰਾਜ ਦਾ ਪੂਰੇ ਵਿਸ਼ਵ ਦੇ ਅੰਦਰ ਇਹ ਜਿਹੜਾ ਆਪਣਾ ਸ਼ਹੀਦੀ ਦਾ ਦਿਹਾੜਾ ਸਾਰੀ ਦੁਨੀਆ ਮਨਾ ਰਹੀ ਹੈ। ਗੁਰੂ ਤੇਗ ਬਹਾਦਰ ਮਹਾਰਾਜ ਤੋਂ ਆਸ਼ੀਰਵਾਦ ਲੈ ਕੇ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਸਾਰਿਆਂ ਤੇ ਆਪਣੀ ਕਿਰਪਾ ਬਣਾ ਕੇ ਰੱਖੇ।
ਹਾਂਜੀ ਸਰ, ਕੀ ਨਾਮ ਹੈ ਜੀ?
ਜਤਿੰਦਰਪਾਲ ਸਿੰਘ ਸਲੂਜਾ, ਪ੍ਰਧਾਨ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਕੀਟ ਗਿੱਲ ਰੋਡ ਐਸੋਸੀਏਸ਼ਨ। ਉਹਦੇ ਸਾਰੇ ਸਾਡੇ ਮੈਂਬਰ ਸਾਡੇ ਨਾਲ ਸਹਿਯੋਗ ਕਰ ਰਹੇ ਨੇ। ਜੋ ਅੱਜ ਨਗਰ ਕੀਰਤਨ ਧੂਬਰੀ ਸਾਹਿਬ ਤੋਂ ਚੱਲ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਪੁਰਬ ਦੇ ਸੰਬੰਧ ਨਗਰ ਕੀਰਤਨ ਚੱਲ ਰਿਹਾ। ਉਹ ਅੱਜ ਗਿੱਲ ਰੋਡ ਤੇ ਆਇਆ ਸੀ ਤੇ ਸਾਰੀ ਮਾਰਕੀਟ ਵੱਲੋਂ ਜਿੱਥੇ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ, ਉੱਥੇ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਗਿਆ ਕਿ ਉਹ ਉਹਨਾਂ ਦੇ ਇਸ ਮਾਰਗ ਤੇ ਚਰਨ ਪਏ ਨੇ, ਇਸ ਰੋਡ ਤੇ ਚਰਨ ਪਏ ਨੇ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਔਰ ਬੇਨਤੀ ਹੈ ਕਿ ਆਓ ਅੱਜ ਦੇ ਦਿਨ ਆਪਾਂ ਘੱਟੋ ਘੱਟ ਜਦੋਂ ਇਹੋ ਜਿਹੇ ਪੁਰਬ ਆਉਂਦੇ ਨੇ, ਇਹ ਮਨਾਣੇ ਤਾਂ ਹੀ ਸਫਲੇ ਗਿਣੇ ਜਾ ਸਕਦੇ ਨੇ ਜੇ ਆਪਾਂ ਗੁਰੂ ਸਾਹਿਬ ਦੇ ਦੱਸੇ ਮਾਰਗ ਤੇ ਚੱਲਣ ਦਾ ਉਪਰਾਲਾ ਕਰੀਏ। ਔਰ ਜਿਹੜੇ ਮੇਰੇ ਸਤਿਕਾਰਯੋਗ ਵੀਰ ਕੋਈ ਪਤਿਤ ਨੇ ਜਾਂ ਕੋਈ ਨਸ਼ੇ ਨਾਲ ਲੁਪਤ ਹੋਏ ਹੋਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਘੱਟੋ ਘੱਟ ਪੁਰਬ ਤੇ ਆ ਕੇ, ਗੁਰਪੁਰਬ ਤੇ ਆ ਕੇ ਇੱਕ ਨਿਸ਼ਚਾ ਕਰਨ, ਪ੍ਰਣ ਕਰਨ ਕਿ ਉਹ ਨਸ਼ੇ ਨੂੰ ਜਿਹੜਾ ਹੈਗਾ ਉਹਨੂੰ ਨਸ਼ੇ ਤੋਂ ਮੁਕਤ ਹੋ ਜਾਣ ਔਰ ਨਸ਼ੇ ਨੂੰ ਤਿਆਗ ਦੇਣ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਆ ਕੇ ਗੁਰੂ ਨੂੰ ਨਤਮਸਤਕ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੋਰ ਲੱਗੇ ਨਾ।
ਕੀਰਤਨ ਅਸਾਮ ਤੋਂ ਚੱਲਿਆ ਹੋਇਆ ਹੈ, ਉਹ ਅੱਜ ਲੁਧਿਆਣੇ ਵਿਖੇ ਪਹੁੰਚਿਆ ਹੋਇਆ ਹੈ।
ਲਿਫਾਫੇ ਭਰ ਕੇ ਭਰੋਸ ਕੀਤਾ ਜਾਵੇ, ਬੇਨਤੀ ਹੈ ਪ੍ਰਬੰਧਕ ਵੀਰਾਂ ਨੂੰ ਵੀ ਥੋੜਾ ਜਿਹਾ ਖਿਆਲ ਕੀਤਾ ਜਾਵੇ ਇਸ ਬਾਰੇ
ਉਹਦੇ ਸਵਾਗਤ ਲਈ ਕਾਦੀਆਂ ਪਿੰਡ, ਹੋਰ 11 ਪਿੰਡਾਂ ਦੀ ਜੋ ਸੰਗਤ ਹੈ, ਉਹ ਸੇਵਾ ਕਰ ਰਹੀ ਹੈ। ਅਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਕਿ ਬੱਚੀ ਕਾਕਾ ਉਹ ਹੌਲੀ ਆ ਟਾਈਮ ਜਗ੍ਹਾ ਦੇਵੇ ਵੀ ਗੱਡੀ ਲੰਘ ਲੈਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਆਪਣੇ ਸੱਜਣਾ ਨੂੰ, ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ ਕਿ ਕਿਸੇ ਨੂੰ ਵੀ ਲਿਫਾਫੇ ਭਰ ਕੇ ਨਹੀਂ ਦੇਣੇ, ਬੇਨਤੀ ਨੂੰ ਪ੍ਰਵਾਨ ਕਰਿਓ।
ਇਹ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਨਗਰ ਕੀਰਤਨ ਆ, ਇਹਦੇ 'ਚ 10 ਪਿੰਡਾਂ ਦੀ ਸੰਗਤ ਜਿਹੜੀ ਆਈ ਹੋਈ ਹੈ। ਇੱਥੇ ਸਾਰਿਆਂ ਨੇ ਰਲ ਮਿਲ ਕੇ ਲੰਗਰ ਲਾਇਆ ਔਰ ਬਹੁਤ ਵਧੀਆ ਸਵਾਗਤ ਜਿਹੜਾ ਵਾ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਇੱਥੇ ਵਧੀਆ ਪ੍ਰਬੰਧ ਚੱਲ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਬਹੁਤ ਆ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲਕ ਜੰਝੂ ਰਾਖਾ ਪ੍ਰਭ ਤਾ ਕਾ। ਐਸੇ ਦੀਨ ਦਿਆਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਨੌਵੇਂ ਗੁਰਦੇਵ ਸਤਿਗੁਰੂ, ਇਹਨਾਂ ਦਾ ਪਾਵਨ ਪਵਿੱਤਰ 350 ਸਾਲੀ ਸ਼ਤਾਬਦੀ ਅਤੇ ਉਹਨਾਂ ਦੇ ਪਿਆਰੇ ਗੁਰਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਤਿਨਾਂ ਦੀ ਸ਼ਹਾਦਤ 350 ਸਾਲਾ ਸ਼ਤਾਬਦੀ ਜੋ ਆ ਰਹੀ ਹੈ, ਇਸੇ ਸਬੰਧ ਦੇ ਵਿੱਚ ਹੀ ਜੋ ਪਿਛਲੇ 3 ਮਹੀਨੇ ਤੋਂ ਨਗਰ ਕੀਰਤਨ ਅਸਾਮ ਗੁਹਾਟੀ ਤੋਂ ਚੱਲਿਆ ਸੀ, ਉਹ ਇੱਥੇ ਪਹੁੰਚਦਾ ਹੋਇਆ ਲੁਧਿਆਣੇ ਪਹੁੰਚ ਚੁੱਕਾ ਹੈ। ਇਸ ਟਾਈਮ ਗੁਰਦੁਆਰਾ ਸ੍ਰੀ ਗੁਰੂ ਕਲਗੀਧਰ ਸਿੰਘ ਸਭਾ ਇਸ ਸਥਾਨ ਤੇ ਸੰਗਤ ਪਹੁੰਚ ਚੁੱਕੀ ਹੈ। ਨਗਰ ਕੀਰਤਨ ਵੀ ਨਾਲ ਹੀ ਪਹੁੰਚ ਰਿਹਾ ਹੈ। ਇੱਥੇ ਦੇ ਸਮੂਹ ਪ੍ਰਬੰਧਕ ਕਮੇਟੀ ਔਰ ਇਲਾਕੇ ਦੀਆਂ ਸੰਗਤਾਂ ਔਰ ਅਤੀ ਸਤਿਕਾਰਯੋਗ ਜਥੇਦਾਰ ਹੀਰਾ ਸਿੰਘ ਜੀ ਗਾਬੜੀਆ, ਜਥੇਦਾਰ ਜਸਵਿੰਦਰ ਸਿੰਘ ਜੀ ਖਾਲਸਾ, ਉਹਨਾਂ ਦੇ ਨਾਲ ਸਮੂਹ ਜੋ ਮੈਂਬਰ ਆਏ ਨੇ, ਸਮੂਹ ਸੰਗਤ ਆਈ ਹੈ, ਉਹ ਨਗਰ ਕੀਰਤਨ ਦੇ ਸਵਾਗਤ ਵਾਸਤੇ ਖੜੀ ਹੈ। ਸੋ ਸਾਰਿਆਂ ਨੂੰ ਇਸ ਨਿਮਰ ਬੇਨਤੀ ਹੈ ਕਿ ਆਓ ਆਪਣੇ ਘਰਾਂ ਵਿੱਚੋਂ ਨਿਕਲ ਕੇ ਇਸ ਨਗਰ ਕੀਰਤਨ ਨੂੰ ਜੋ ਸ਼ਾਮਲ ਸੰਗਤਾਂ ਨੇ ਉਹਨਾਂ ਦਾ ਸਵਾਗਤ ਕਰੀਏ, ਉਹਨਾਂ ਨੂੰ ਜੀ ਆਇਆਂ ਆਖੀਏ ਔਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਅਰਦਾਸ ਬੇਨਤੀ ਜੋਦੜੀ ਕਰੀਏ। ਸਤਿਗੁਰ ਬਖਸ਼ਿਸ਼ ਕਰੇ, ਰਹਿਮਤ ਕਰੇ, ਸਾਨੂੰ ਗੁਰਸਿੱਖੀ ਜੀਵਨ ਬਖਸ਼ੇ ਅਤੇ ਨਾਮ ਬਾਣੀ ਦੇ ਨਾਲ ਜੋੜ ਕੇ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕਰ ਫੋਰ ਦਲੀਸ ਸਿਰ ਪ੍ਰਭਪੁਰ ਕੀਆ ਬਿਆਨ, ਤੇਗ ਬਹਾਦਰ ਸੀਕਰਿਆ ਕਰੀ ਨਾ ਕਿਨਹੂ ਆਨ। ਧੰਨ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜੋ ਪੂਰੇ ਵਿਸ਼ਵ ਭਰ ਦੇ ਵਿੱਚ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਇਹ ਸ਼ਤਾਬਦੀ ਬੜੇ ਵੱਡੇ ਭਾਗਾਂ ਦੇ ਨਾਲ ਸਾਨੂੰ ਪ੍ਰਾਪਤ ਹੋਈ ਹੈ। ਸਮਾਂ ਅੱਗੋਂ ਪਤਾ ਨਹੀਂ 400 ਸਾਲਾ ਕਿਹਨੇ ਦੇਖਣਾ ਹੈ, ਪਰ 350 ਸਾਲਾ ਬਹੁਤ ਭਾਵਨਾ ਵਿੱਚ ਮਨਾਇਆ ਜਾ ਰਿਹਾ ਹੈ। ਅੱਜ ਸ੍ਰੀ ਧੋਬੜੀ ਸਾਹਿਬ ਤੋਂ, ਅਸਾਮ ਤੋਂ ਜੋ ਨਗਰ ਕੀਰਤਨ ਚੱਲਿਆ ਹੈ, ਉਹ ਪੰਜਾਬ ਦੀ ਧਰਤੀ ਤੇ ਲੁਧਿਆਣਾ ਸ਼ਹਿਰ ਵਿਖੇ ਪਹੁੰਚਿਆ ਹੈ। ਸੋ ਇੱਥੇ ਅੱਜ ਗੁਰਦੁਆਰਾ ਸਿੰਘ ਸਭਾ ਸੇਖੇਵਾਲ ਵੱਲੋਂ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਸਦਕਾ ਲੰਗਰ ਲਗਾਏ ਗਏ, ਸਟੇਜ ਲਗਾਈ ਗਈ ਔਰ ਆਈਆਂ ਸੰਗਤਾਂ ਦਾ ਸਵਾਗਤ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਵਾਗਤ ਕੀਤਾ ਗਿਆ। ਧੰਨਵਾਦ ਹੈ ਉਹਨਾਂ ਦਾ ਜਿਨ੍ਹਾਂ ਨੇ ਗੁਰੂ ਸਾਹਿਬ ਦੀਆਂ ਪਵਿੱਤਰ ਨਿਸ਼ਾਨੀਆਂ ਦੇ ਦਰਸ਼ਨ ਕਰਾਏ ਔਰ ਸੰਗਤਾਂ ਦੇ ਦਰਸ਼ਨ ਕਰਾਏ। ਸੋ ਅਸੀਂ ਇਹ ਸੇਵਾ ਕਰਕੇ ਵੱਡੇ ਭਾਗਾਂ ਵਾਲੇ ਮਹਿਸੂਸ ਕਰ ਰਹੇ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਸਭਨਾਂ ਦੇ ਜੀਵਨ ਵਿੱਚ ਚੜ੍ਹਦੀ ਕਲਾ ਦੇਣ। ਐਸਾ ਵੈਰਾਗ ਉਮਾਓ ਜੋ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਜੀਵਨ ਦੇ ਵਿੱਚ ਸਾਨੂੰ ਬਾਣੀ ਬਾਣਾ ਕਮਾਉਣ ਲਈ ਪ੍ਰੇਰਿਤ ਕੀਤਾ, ਅਸੀਂ ਉਹਨੂੰ ਪੜ੍ਹ ਸੁਣ ਕੇ ਜੀਵਨ ਵਿੱਚ ਅਮਲ ਵਿੱਚ ਲਿਆਈਏ। ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਜੀ ਦੇ ਇਹ ਜੇ 350 ਸਾਲਾ ਸਮਾਗਮ ਦੇ ਵਿੱਚ ਅੱਜ ਨਗਰ ਕੀਰਤਨ ਸਾਡੇ ਇਲਾਕੇ ਚੋਂ ਲੰਘ ਰਿਹਾ। ਸਾਧ ਸੰਗਤ ਜੀ, ਸੰਗਤਾਂ ਨੇ ਰਲ ਮਿਲ ਕੇ ਗੁਰੂ ਸਾਹਿਬ ਦਾ, ਪੰਜ ਪਿਆਰੇ ਸਾਹਿਬਾਨਾਂ ਦਾ, ਸੰਗਤਾਂ ਦਾ ਸਤਿਕਾਰ ਕੀਤਾ। ਗੁਰੂ ਸਾਹਿਬ ਦੇ ਵਾਸਤੇ ਸੰਗਤਾਂ ਨੇ ਰੁਮਾਲ ਭੇਟ ਕੀਤੇ ਨੇ। ਪੰਜ ਪਿਆਰਾ ਸਾਹਿਬ ਨੂੰ ਸਰੋਪਿਆਂ ਦੇ ਨਾਲ ਸਨਮਾਨਿਤ ਕੀਤਾ ਗਿਆ, ਫਲ ਫਰੂਟ ਦੇ ਲੰਗਰ ਲਾਏ ਗਏ। ਇਹ ਗੁਰੂ ਸਾਹਿਬ ਦੀ ਕਿਰਪਾ। ਅਸੀਂ ਵਡਭਾਗੇ ਹਾਂ, ਆਪਣੇ ਜੀਵਨ ਦੇ ਵਿੱਚ ਇਹ 350 ਸਾਲਾ ਜੋ ਸਮਾਗਮ ਦੇਖ ਰਹੇ ਹਾਂ, ਇਹ ਸਾਡੇ ਵੱਡੇ ਭਾਗ ਨੇ ਵੀ ਜਿਹੜੇ ਅਸੀਂ ਇਹ ਸਮਾਗਮ ਦੇਖ ਰਹੇ ਹਾਂ। ਕਿਹਨੇ ਵੇਖਣਾ 350 ਸਾਲਾ? ਸਾਧ ਸੰਗਤ ਜੀ, ਇਹ ਬਹੁਤ ਵੱਡੀ ਪ੍ਰਾਪਤੀ ਹੈ ਸੰਗਤ ਦੀ ਤੇ ਮਹਾਰਾਜ ਕਿਰਪਾ ਕਰੇ, ਸੰਗਤਾਂ ਤੇ ਇਸੇ ਤਰ੍ਹਾਂ ਪਿਆਰ ਬਣਾਈ ਰੱਖੇ, ਚੜ੍ਹਦੀ ਕਲਾ ਹੋਵੇ, ਹਰ ਮੈਦਾਨੇ ਫਤਿਹ ਹੋਵੇ। ਇਸੇ ਤਰ੍ਹਾਂ ਆਪਣੇ ਅਮਨ ਨਗਰ ਦੀ ਸੰਗਤ, ਸਾਡੇ ਆ ਸਾਰੀ ਗੁਰਦੁਆਰਾ ਸਾਹਿਬ ਦੀ ਕਮੇਟੀ, ਮਸਕੀਨ ਨਗਰ ਦੀ ਸੰਗਤ, ਇਹ ਰਲ ਮਿਲ ਕੇ ਉਪਰਾਲਾ ਕੀਤਾ ਸੰਗਤਾਂ ਨੇ, ਗੁਰੂ ਸਾਹਿਬ ਦਾ ਸਤਿਕਾਰ ਕੀਤਾ। ਸਾਧ ਸੰਗਤ ਜੀ, ਤੁਹਾਡਾ ਵੀ ਧੰਨਵਾਦ ਆ, ਤੁਸੀਂ ਇੱਥੇ ਆਉਂਦੇ ਹੋ। ਬਹੁਤ ਕਿਰਪਾ ਹੋਈ ਆ, ਵੱਡਾ ਸਮਾਗਮ, ਵੱਡੇ ਵੱਡੇ ਕਾਫਲੇ ਆ ਰਹੇ ਨੇ ਤੇ ਗੁਰੂ ਸਾਹਿਬ ਕਿਰਪਾ ਕਰ ਰਿਹਾ ਸੰਗਤਾਂ ਦੇ ਉੱਤੇ, ਸੇਵਾ ਲੈ ਰਿਹਾ ਆਪਣੇ ਸੇਵਕਾਂ ਤੋਂ। ਚੜ੍ਹਦੀਆਂ ਕਲਾ ਹੋ ਰਹੀਆਂ, ਹਰ ਮੈਦਾਨੇ ਫਤਿਹ ਹੋ ਰਹੀ ਹੈ। ਸੱਚੇ ਪਾਤਸ਼ਾਹ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਨਹੀਂ, 2 ਮਿੰਟ, 2 ਮਿੰਟ।
ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ 300 ਸਾਲਾ 350 ਸਾਲਾ ਸਮਾਗਮਾਂ ਦੇ ਵਿੱਚ ਅੱਜ ਨਗਰ ਕੀਰਤਨ ਜੋ ਸਾਡੇ ਅਮਨ ਨਗਰ, ਆਕਾਸ਼ ਨਗਰ, ਮਸਕੀਨ ਨਗਰ ਦੀਆਂ ਸੰਗਤਾਂ ਵੱਲੋਂ ਵੱਧ ਚੜ੍ਹ ਕੇ ਗੁਰੂ ਸਾਹਿਬ ਦੇ ਹੁਕਮ ਅਨੁਸਾਰ ਸੰਗਤਾਂ ਜਿਸ ਤਰ੍ਹਾਂ ਵੀ ਸੇਵਾ ਕਰਦੀਆਂ ਹਨ, ਉਸੇ ਤਰ੍ਹਾਂ ਹੀ ਗੁਰੂ ਕੇ ਲੰਗਰ ਤਿਆਰ ਕਰਕੇ ਸੰਗਤਾਂ ਪਹੁੰਚੀਆਂ ਹਨ ਔਰ ਨਗਰ ਕੀਰਤਨ ਦਾ ਅਦਬ ਤੇ ਸਤਿਕਾਰ ਕੀਤਾ। ਉੱਥੇ ਹੀ ਪੰਜ ਪਿਆਰਿਆਂ ਦਾ ਸਤਿਕਾਰ ਕੀਤਾ ਗਿਆ, ਸਾਧ ਸੰਗਤ ਦਾ ਸਤਿਕਾਰ ਕੀਤਾ ਗਿਆ ਔਰ ਪੰਥ ਸਦਾ ਚੜ੍ਹਦੀ ਕਲਾ ਵਿੱਚ ਰਵੇ। ਇਸੇ ਤਰ੍ਹਾਂ ਹੀ ਨਗਰ ਕੀਰਤਨ ਦੇ ਵਿੱਚ ਹੁੰਮ ਹੁਮਾ ਕੇ ਸੰਗਤਾਂ ਪਹੁੰਚ ਕੇ ਸਿੱਖੀ ਦਾ ਪ੍ਰਚਾਰ ਵੱਧ ਤੋਂ ਵੱਧ ਕਰਕੇ ਇਸ ਸਿੱਖੀ ਨੂੰ ਪ੍ਰਫੁੱਲਤ ਕੀਤਾ ਜਾਵੇ। ਪੰਜਾਬ ਇੱਕ ਗੁਰੂਆਂ ਦੀ ਧਰਤੀ ਹੈ ਔਰ ਸਿੱਖੀ ਨੂੰ ਇੱਕ ਸਿੱਖ ਕੌਮ ਹੀ ਐਸੀ ਕੌਮ ਹੈ ਜਿਹੜੀ ਹਰ ਕੌਮ ਦੀ ਰਾਖੀ ਕਰਨ ਵਾਲੀ ਕੌਮ। ਅੱਜ ਕਿਸੇ ਵੀ ਕੌਮ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਸਿੱਖ ਕੌਮ ਦਾ ਇੱਕ ਸਿੱਖੀ ਦਾ ਨਾਂ ਆਉਂਦਾ ਹੈ ਕਿ ਸਿੱਖੀ ਹਰ ਕੌਮ ਦੇ ਉੱਤੇ ਪਰਦਾ ਪਾ ਕੇ ਰੱਖਦੀ ਹੈ। ਇੱਕ ਹਿੰਦ ਦੀ ਚਾਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਇਹ ਜੋ ਫਲਸਫਾ ਕੀਤਾ ਸੀਗਾ ਕਿ ਸਿੱਖ, ਮੇਰਾ ਸਿੱਖ ਐਸਾ ਹੋਊਗਾ ਕਿ ਜਿਹੜਾ ਹਰ ਧਰਮ ਦੇ ਉੱਤੇ ਹਰ ਧਰਮ ਦੀ ਰੱਖਿਆ ਕਰੂਗਾ, ਇਹ ਉਹ ਰਾਖੀ ਕਰਨ ਵਾਲਾ ਸਿੱਖ ਕੌਮ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਲਜੀਤ ਸਿੰਘ ਸੈਕਟਰੀ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲਿਆਂ ਦੀ ਰਹਿਨੁਮਾਈ 'ਚ ਚੱਲਦੇ ਆ। ਜਥੇਦਾਰ ਬਾਬਾ ਕੁਲਦੀਪ ਸਿੰਘ ਜੀ ਤੇ ਜਥੇਦਾਰ ਬਾਬਾ ਭੁਪਿੰਦਰ ਸਿੰਘ ਜੀ, ਸਾਰੇ ਵੀਰ ਟਰਾਂਸਪੋਰਟ ਨਗਰ ਨਿਰਮਲ ਅਕਾਲ ਬੁੰਗਾ ਛਾਉਣੀ ਤੋਂ ਆਏ ਆ ਜੀ। ਤੇ ਅਸੀਂ ਅੱਜ ਬੇਨਤੀ ਕਰਦੇ ਆ ਸਾਰੀ ਸੰਗਤ ਨੂੰ ਲੁਧਿਆਣੇ ਦੀ ਨੂੰ ਕਿ ਅੱਜ ਜਿਹੜਾ ਸਮਾਗਮ ਹੋ ਰਿਹਾ ਆ, ਜਿਹੜਾ ਅੱਜ ਨਗਰ ਕੀਰਤਨ ਆਇਆ ਆ ਧੂਬੜੀ ਸਾਹਿਬ ਅਸਾਮ ਤੋਂ ਚੱਲ ਕੇ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਥਾਨ ਤੋਂ ਚੱਲ ਕੇ ਤੇ ਅਨੰਦਪੁਰ ਸਾਹਿਬ ਨੂੰ ਰਵਾਨਾ ਹੋਇਆ ਹੈ। ਅੱਜ ਉਹ ਨਗਰ ਕੀਰਤਨ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪਹੁੰਚਿਆ ਹੈ। ਬੜੀ ਸੰਗਤ ਨੂੰ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਬਹੁਤ ਸੰਗਤਾਂ ਨੇ ਪਿੰਡਾਂ ਚੋਂ, ਸ਼ਹਿਰਾਂ ਚੋਂ, ਕਲੋਨੀਆਂ ਚੋਂ ਸਾਰਿਆਂ ਨੇ ਇਕੱਠੇ ਹੋ ਕੇ ਜੀਟੀ ਰੋਡ ਦੇ ਉੱਤੇ ਅੱਜ ਲੰਗਰ ਲਾਇਆ ਹੈ ਜੀ। ਬਹੁਤ ਵੱਡੇ ਤਰੀਕੇ ਨਾਲ ਲੰਗਰ ਚੱਲ ਰਿਹਾ ਹੈ, ਬਹੁਤ ਵੱਡੀ ਸੇਵਾ ਕੀਤੀ ਹੈ, ਬੜੀ ਕਿਰਪਾ ਹੋਈ ਗੁਰੂ ਸਾਹਿਬ ਦੀ, ਗੁਰੂ ਤੇਗ ਬਹਾਦਰ ਸਾਹਿਬ ਅੱਜ ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ ਨਗਰ ਕੀਰਤਨ ਪਹੁੰਚਿਆ ਤੇ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਅੱਜ ਅਸੀਂ ਸਾਰੇ ਨਿਹੰਗ ਸਿੰਘ ਫੌਜਾਂ ਇੱਥੇ ਇਕੱਠੀਆਂ ਨੇ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਇਕੱਠੀਆਂ ਨੇ। ਸੋ ਬੜੇ ਜਾਹੋ ਜਲਾਲ ਨਾਲ ਨਗਰ ਕੀਰਤਨ ਇੱਥੋਂ ਚੱਲਿਆ ਜੀ। ਹੁਣ ਅੱਗੇ ਜਿੱਦਾਂ ਜਿੱਦਾਂ ਜਾਏਗਾ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਆਪੋ ਆਪਣੇ ਇਲਾਕਿਆਂ 'ਚ, ਆਪੋ ਆਪਣੇ ਸ਼ਹਿਰਾਂ 'ਚ, ਪਿੰਡਾਂ 'ਚ ਗੁਰੂ ਸਾਹਿਬ ਦਾ ਦਰਸ਼ਨ ਦੀਦਾਰ ਕਰੋ ਤੇ ਰੋਡਾਂ ਦੇ ਉੱਤੇ ਜਿਤਨਾ ਵੀ ਹੋ ਸਕੇ ਥੋੜ੍ਹਾ ਲਾਓ, ਵੱਧ ਲਾਓ, ਲੰਗਰਾਂ ਦੀ ਸੇਵਾ ਨਿਭਾਓ ਤੇ ਗੁਰੂ ਜਸ ਸੁਣੋ ਤੇ ਸੁਣਾਓ, ਗੁਰਸਿੱਖੀ ਨਾਲ ਜੁੜੋ ਤੇ ਜੋੜੋ। ਇਹੀ ਪ੍ਰੇਰਨਾ ਕਰਦੇ ਹਾਂ ਅਸੀਂ ਸਾਰਿਆਂ ਨੂੰ ਕਿ ਗੁਰੂ ਸਾਹਿਬ ਜਿੱਥੋਂ ਜਿੱਥੋਂ ਵੀ ਪੈਰ ਪਾ ਕੇ, ਚਰਨ ਪਾ ਕੇ ਲੰਘਦੇ ਨੇ, ਤੁਸੀਂ ਲਾਹਾ ਪ੍ਰਾਪਤ ਕਰੋ ਜੀ। ਇਸ ਕਰਕੇ ਜਥੇਦਾਰ ਬਾਬਾ ਕੁਲਦੀਪ ਸਿੰਘ ਜੀ ਬਚਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਆ, ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਜੀ ਦੀ ਰੇਨ ਦੇ ਹੇਠਾਂ ਰਹਿੰਦੇ ਆ, ਜੋ ਕਿ ਅੱਜ ਮਹਾਨ ਨਗਰ ਕੀਰਤਨ ਆ ਚੁੱਕਿਆ ਸਾਡੇ ਪੰਜਾਬ ਦੀ ਧਰਤੀ ਦੇ ਉੱਤੇ, ਜਿਹੜਾ ਅਨੰਦਪੁਰ ਸਾਹਿਬ ਤੋਂ ਚੱਲ ਕੇ ਆਇਆ ਹੈਗਾ ਤੇ ਲੁਧਿਆਣੇ ਸ਼ਹਿਰ ਦੇ ਵਿੱਚੋਂ ਹੁੰਦਾ ਹੁਣ ਇਹ ਦਿੱਲੀ ਜਾਣਾ ਹੈਗਾ। ਦਿੱਲੀ ਹੁੰਦਾ ਉੱਥੇ ਜਾ ਕੇ ਸਮਾਪਤੀ ਹੋਣੀ ਹੈ। ਜਿੰਨੀਆਂ ਵੀ ਮੇਰੀਆਂ ਸੰਗਤਾਂ ਨੇ, ਮੇਰੇ ਭਰਾ ਨੇ, ਮੇਰੇ ਵੀਰ ਨੇ, ਪਿੰਡਾਂ ਵਾਲੇ ਨੇ, ਸ਼ਹਿਰਾਂ ਵਾਲੇ ਨੇ, ਸਾਰੇ ਵੱਧ ਤੋਂ ਵੱਧ ਨਗਰ ਕੀਰਤਨ ਦਾ ਮੂਹਰੇ ਲੰਗਰ ਲਾਓ, ਨਗਰ ਕੀਰਤਨ ਦੇ ਮੂਹਰੇ ਸੰਗਤਾਂ ਇਕੱਠੀਆਂ ਹੋਣ, ਮੱਥਾ ਟੇਕਣ, ਦਰਸ਼ਨ ਕਰਨ ਤੇ ਗੁਰੂ ਨਾਲ ਜੁੜੋ। ਗੁਰਬਾਣੀ ਵਾਲੇ ਗੁਰੂ ਨਾਲ ਅੰਮ੍ਰਿਤ ਪਾਨ ਕਰਕੇ ਗੁਰੂ ਵਾਲਿਆਂ ਨਾਲ ਜੁੜੋ, ਗੁਰੂ ਵਾਲੇ ਬਣੋ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ ਸਾਰੇ ਸੰਗਤਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਸ੍ਰੀ ਗੁਰੂ ਗ੍ਰੰਥ ਪੰਥ ਸਾਹਿਬ ਜੀਆਂ ਦੇ ਮਨ ਭਾਵੇ, ਚੜ੍ਹਦੀ ਕਲਾ ਹੋ ਜਾਵੇ।
ਸਤਿ ਸ੍ਰੀ ਅਕਾਲ। ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਬੁਲਾਵੇ ਨਿਹਾਲ ਹੋ ਜਾਵੇ, ਬਾਬਾ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ, ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ, ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ, ਮਾਤਾ ਸਾਹਿਬ ਕੌਰ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਫਤਿਹ। ਅੱਜ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਮਤਲਬ ਮੁੱਖ ਰੱਖਦੇ ਹੋਏ, ਜੋ ਕਿ ਹਜੂਰ ਸਾਹਿਬ ਤੋਂ ਨਗਰ ਕੀਰਤਨ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਚੱਲਿਆ ਸੀ, ਪੜਾਅ ਪੜਾਅ ਹੁੰਦਾ ਹੋਇਆ, ਰਾਤ ਦਾ ਪੜਾਅ ਮੌ ਸਾਹਿਬ ਸੀਗਾ, ਉੱਥੋਂ ਹੁੰਦਾ ਹੋਇਆ ਅੱਜ ਸਾਡੇ ਨਗਰ ਲਾਡੋਵਾਲ ਵਿੱਚੋਂ ਦੀ ਇੱਥੇ ਉਹਨਾਂ ਦਾ ਆਉਣ 'ਤੇ ਸਵਾਗਤ ਕੀਤਾ ਤੇ ਅਸੀਂ ਸਾਰੀ ਸੰਗਤ ਨੂੰ ਵਧਾਈ ਦਿੰਦੇ ਹਾਂ ਕਿ ਮਹਾਰਾਜ ਨੇ ਬਹੁਤ ਵੱਡੀ ਕੁਰਬਾਨੀ ਦਿੱਤੀ ਆ ਸਨੰਤ ਹਿੰਦੂ ਧਰਮ ਦੇ ਲਈ, ਜੋ ਕਿ ਉਦੋਂ ਜ਼ਾਲਮ ਔਰੰਗਜ਼ੇਬ ਹਰ ਰੋਜ਼ 1.25 ਮਣ ਦੇ ਆਪਣੇ ਜੰਜੂ ਲਾਹ ਕੇ ਛਕਦਾ ਹੁੰਦਾ ਸੀ, ਪ੍ਰਸ਼ਾਦਾ ਛਕਦਾ ਸੀ ਤੇ ਨੌਵੇਂ ਪਾਤਸ਼ਾਹ ਨੂੰ ਆ ਕੇ ਬੇਨਤੀ ਕੀਤੀ ਤੇ ਉਹਨਾਂ ਨੇ ਕਿਹਾ ਵੀ ਕਿਸੇ ਮਹਾਂਪੁਰਸ਼ ਦੀ ਬਲੀ ਦੇਣੀ ਆ, ਤਾਂ ਨੌਵੇਂ ਪਾਤਸ਼ਾਹ ਨੇ ਹਿੰਦੂ ਧਰਮ ਦੀ ਖਾਤਰ ਆਪਣਾ ਸੀਸ ਕਟਵਾਇਆ ਦਿੱਲੀ ਦੇ ਵਿੱਚ। ਸਮੂਹ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜੋ ਕਿ ਆਪਣੇ ਨਗਰ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਦੀ ਮਹਾਨ ਸ਼ਹਾਦਤ ਨੂੰ ਮੁੱਖ ਰੱਖਦਿਆਂ 350 ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ, ਜਿਸ ਦੇ ਸਬੰਧ ਦੇ ਵਿੱਚ ਪਿਛਲੇ ਕਾਫੀ ਸਮਿਆਂ ਤੋਂ ਨਗਰ ਕੀਰਤਨ ਜੋ ਚੱਲ ਕੇ ਆ ਰਿਹਾ ਹੈ। ਰਾਤ ਜੋ ਕਿ ਮੌ ਸਾਹਿਬ ਦੀ ਧਰਤੀ ਤੇ ਪੜਾਅ ਹੋਇਆ, ਉਪਰੰਤ ਅੰਮ੍ਰਿਤ ਵੇਲੇ ਤਕਰੀਬਨ 9-10 ਵਜੇ ਫਿਰ ਨਗਰ ਕੀਰਤਨ ਦੀ ਆਰੰਭਤਾ ਹੋਈ। ਪੜਾਅ ਦਰ ਪੜਾਅ ਕਰਦੇ ਹੋਏ ਨਗਰ ਕੀਰਤਨ ਅੱਜ ਆਪਣੇ ਨਗਰ ਪਿੰਡ ਲਾਡੋਵਾਲ ਦੇ ਵਿੱਚ ਪਹੁੰਚਿਆ, ਜਿੱਥੇ ਗੁਰਦੁਆਰਾ ਸਿੰਘ ਸਭਾ ਪਿੰਡ ਲਾਡੋਵਾਲ ਦੀ ਸਮੂਹ ਪ੍ਰਬੰਧਕ ਕਮੇਟੀ ਅਤੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਜੋ ਆ ਰਹੀਆਂ ਸੰਗਤਾਂ ਦਾ ਨਿੱਘਾ ਸਵਾਗਤ ਹੋਇਆ ਹੈ। ਸੰਗਤਾਂ ਵਾਸਤੇ ਲੰਗਰ ਵੀ ਲਗਾਏ ਗਏ। ਸੋ ਸਾਹਿਬ ਦੀਆਂ ਚਰਨਾਂ ਕਮਲਾਂ ਦੇ ਵਿੱਚ ਸਾਰੀਆਂ ਸੰਗਤਾਂ ਨਤਮਸਤਕ ਹੋਈਆਂ ਨੇ। ਧੰਨ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਅਤੇ ਮਹਾਨ ਸ਼ਹੀਦ ਕਿਰਪਾ ਕਰਨ, ਸਾਰੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਇਸੇ ਤਰ੍ਹਾਂ ਹੀ ਉੱਦਮ ਉਪਰਾਲੇ ਕਰਨ ਦਾ ਬਲ, ਤਾਕਤ, ਸਮਰੱਥਾ ਬਖਸ਼ਿਸ਼ ਦੇ ਰਹਿਣ। ਸਤਿਗੁਰੂ ਜੀ ਸਾਰੀਆਂ ਸੰਗਤਾਂ ਦੀ ਸੇਵਾ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋੜਨ। ਇਸ ਸ਼ਹੀਦੀ ਨਗਰ ਕੀਰਤਨ ਦੇ ਉੱਤੇ ਸਮੂਹ ਸੰਗਤਾਂ ਨੂੰ ਜੀਓ ਆਇਆਂ ਆਖਦੇ ਹੋਏ ਸਮੂਹ ਸੰਗਤਾਂ ਦਾ ਧੰਨਵਾਦ ਵੀ ਕਰਦੇ ਹਾਂ, ਜੋ ਇੰਨੀ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਹੋ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੋਣ ਲਈ ਖੜੀਆਂ ਹਨ। ਸਮੂਹ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ 350 ਸਾਲਾ ਸ਼ਹੀਦੀ ਪੁਰਬ ਦੇ ਉੱਤੇ ਕੋਟਾਨ ਕੋਟ ਕੋਟਾਨ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਜੋ ਨਗਰ ਕੀਰਤਨ ਚੱਲ ਕੇ ਲੁਧਿਆਣਾ ਵਿੱਚ ਆਇਆ ਹੋਇਆ ਹੈ, ਅਸੀਂ ਗੁਰਦੁਆਰਾ ਸਾਹਿਬ ਦੀ ਏਕਤਾ ਲਾਇਬ੍ਰੇਰੀ ਪ੍ਰਬੰਧਕ ਕਮੇਟੀ ਅਤੇ ਇਲਾਕੇ ਦੀ ਸੰਗਤ ਵੱਲੋਂ ਅਤੇ ਸੰਗਤ ਨੂੰ ਜੀਓ ਆਇਆਂ ਆਖਦੇ ਹਾਂ, ਸੰਗਤ ਦਾ ਧੰਨਵਾਦ ਕਰਦੇ ਹਾਂ। ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਸੰਗਤ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਅਜੋਕੇ ਸਮੇਂ 'ਚੋਂ ਲੰਘਣ ਦਾ ਬਲ ਬਖਸ਼ਣ ਅਤੇ ਸੰਗਤ ਨੂੰ ਗੁਰੂ ਦੇ ਚਰਨਾਂ ਨਾਲ ਜੋੜਨ ਅਤੇ ਸੰਗਤ ਗੁਰੂ ਦੇ ਦਰਸਾਏ ਹੋਏ ਮਾਰਗ ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰੇ, ਤਾਂ ਕਿ ਸਾਡਾ ਇਹ ਗੁਰਪੁਰਬ ਮਨਾਉਣਾ ਸਫਲ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਅੱਜ ਜੋ ਗੁਰਪੁਰਬ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 350 ਸਾਲਾ ਸ਼ਤਾਬਦੀ ਸਮਾਗਮ ਦੇ ਸੰਬੰਧ ਵਿੱਚ ਜੋ ਨਗਰ ਕੀਰਤਨ ਅੱਜ 21-22 ਸਟੇਟਾਂ ਤੋਂ ਹੁੰਦਾ ਹੋਇਆ ਅੱਜ ਲੁਧਿਆਣੇ ਸ਼ਹਿਰ 'ਚ ਪਹੁੰਚਿਆ, ਬਹੁਤ ਹੀ ਨਿੱਘਾ ਸਵਾਗਤ ਕੀਤਾ ਗਿਆ। ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ ਭਾਰਤ ਪੁਲਿਸ ਵਾਲਿਆਂ ਵੱਲੋਂ ਇੱਥੇ ਦਿੱਲੀ ਦੇ ਆਏ ਇਹਨਾਂ ਦੇ ਸਵਾਗਤ ਲਈ ਦੁੱਧ ਦੇ ਲੰਗਰ, ਕੇਲੇ ਦੇ ਲੰਗਰ ਤੇ ਹੋਰ ਬਿਸਕੁਟ ਦੇ ਕਈ ਕਈ ਤਰ੍ਹਾਂ ਦੇ ਸਮਾਨ ਵਰਤਾਏ ਗਏ। ਬਹੁਤ ਖੁਸ਼ੀ ਦੀ ਗੱਲ ਹੈ। ਸਾਨੂੰ ਇਸ ਨਗਰ ਕੀਰਤਨ ਦੇ ਵਿੱਚ ਇੱਦਾਂ ਦੇ ਜਿੰਨੇ ਵੀ ਨਗਰ ਕੀਰਤਨ ਆਉਂਦੇ ਨੇ, ਉਹਨਾਂ ਵਿੱਚ ਸ਼ਾਮਲ ਹੋਣਾ ਚਾਹੀਦਾ। ਉਹਨਾਂ ਵਿੱਚ ਸ਼ਾਮਲ ਹੋਣ ਦੇ ਨਾਲ ਸਾਨੂੰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ। ਸਾਡੇ ਬੱਚਿਆਂ ਨੂੰ ਇਹ ਪ੍ਰੇਰਨਾ ਮਿਲਦੀ ਹੈ। ਅਸੀਂ ਜਦੋਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਾਂਗੇ ਤੇ ਬੱਚੇ ਨਸ਼ਿਆਂ ਤੋਂ, ਪਤਿਤਪੁਣੇ ਤੋਂ ਦੂਰ ਰਹਿ ਸਕਣ। ਸਾਨੂੰ ਇੱਦਾਂ ਦੇ ਨਗਰ ਕੀਰਤਨਾਂ ਵਿੱਚ ਸ਼ਾਮਲ ਹੋਣਾ ਚਾਹੀਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਨਹੀਂ, ਦੋ ਲਫ਼ਜ਼ ਕਹਿ ਦਿਓ, ਦੋ ਲਫ਼ਜ਼ ਕਹਿ ਦਿਓ।
ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਹੁਤ ਹੀ ਸੁੰਦਰ ਪਾਲਕੀ ਦੇ ਵਿੱਚ ਸੁਸ਼ੋਭਿਤ ਹੋ ਕਰਕੇ ਦੇ ਵਿਚਕਾਰ ਪਹੁੰਚ ਚੁੱਕੇ ਹਨ। ਵਾਹਿਗੁਰੂ ਜੀ, ਗੱਡੀ ਰੋਕ ਲਵੋ, ਗੱਡੀ ਰੋਕ ਲਵੋ ਜੀ। ਸਮੂਹ ਸੰਗਤਾਂ ਸ਼ਰਧਾ ਦੇ ਨਾਲ ਗੁਰੂ ਸਾਹਿਬ ਜੀ ਦੇ ਦਰਸ਼ਨ ਆਰਾਮ ਦੇ ਨਾਲ ਕਰੋ ਜੀ।
ਸਿੰਘ ਕਿੱਥੇ ਗਿਆ?
ਗੁਰੂ ਪਿਆਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਜੀ ਬਖਸ਼ੀ ਹੋਈ ਫਤਿਹ ਨਾਲ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਹਾਨ ਨਗਰ ਕੀਰਤਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਪੰਜ ਪਿਆਰਿਆਂ ਦੀ ਰਹਿਨੁਮਾਈ 'ਚ ਜੋ ਪਵਿੱਤਰ ਸਥਾਨ ਜੋ ਕੱਲ੍ਹ ਠਹਿਰਾਓ ਸੀ ਮੌਤ ਸਾਹਿਬ ਵਿਖੇ, ਉੱਥੋਂ ਤੋਂ ਚੱਲਦਾ ਹੋਇਆ ਆਪਣਾ ਜਲੰਧਰ ਬਾਈਪਾਸ ਤੋਂ ਜੀਟੀ ਰੋਡ ਤੋਂ ਨਿਕਲਦੇ ਹੋਏ ਜੋ ਇਹ ਪਵਿੱਤਰ ਸਥਾਨ ਸਲੇਮ ਟਾਬਰੀ ਗੁਰਦੁਆਰਾ ਗੁਰਸਾਗਰ ਦੀਆਂ ਸਮੂਹ ਸੰਗਤਾਂ ਜਿੱਥੇ ਨਗਰ ਕੀਰਤਨ ਨੂੰ ਜੀ ਆਇਆਂ ਨੂੰ ਔਰ ਅੱਜ ਸਿਜਦਾ ਕਰ ਰਹੇ ਹਾਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਦੀ ਸ਼ਹਾਦਤ ਹਿੰਦ ਦੇ ਲਈ ਔਰ ਹਿੰਦੂ ਧਰਮ ਲਈ ਸ਼ਹਾਦਤ ਜੋ ਹੈ, ਧਰਮ ਹੇਤ ਸਾਤਾ ਜਿਨ ਕੀਆ, ਸੀਸ ਦਿਆ ਪਰ ਸੀਸ ਨਾ ਉਚਰੀ, ਐਸੇ ਦੀਨ ਦਿਆਲ ਪਾਤਸ਼ਾਹ ਜੀ ਜਿਨ੍ਹਾਂ ਦੇ ਪਵਿੱਤਰ ਦਿਹਾੜੇ ਜਿੱਥੇ ਜਿੱਥੇ ਨਾਨਕ ਨਾਮ ਲੇਵਾ ਸੰਗਤਾਂ ਬੈਠੀਆਂ ਬੜੀ ਸ਼ਰਧਾ ਉਤਸ਼ਾਹ ਔਰ ਚੜ੍ਹਦੀ ਕਲਾ ਨਾਲ ਮਨਾਏ ਜਾ ਰਹੇ ਨੇ।
ਨਗਰ ਕੀਰਤਨ ਦੀ ਸਮਾਪਤੀ ਹੈ ਜੀ। ਜਿਨ੍ਹਾਂ ਸੰਗਤਾਂ ਨੇ ਪ੍ਰਸ਼ਾਦ ਲੈ ਲਿਆ ਹੈ,
ਇਲਾਕਾ ਸਲੇਮ ਟਾਬਰੀ ਤੋਂ ਗੁਰਦੁਆਰਾ ਗੁਰਸਾਗਰ ਸਿੰਘ ਸਭਾ ਤੋਂ ਜਿੱਥੇ ਸਮੂਹ ਪ੍ਰਬੰਧਕ ਕਮੇਟੀ ਉਹ ਇਲਾਕਾ ਦੀਆਂ ਸੰਗਤਾਂ ਜਿੱਥੇ ਨਗਰ ਕੀਰਤਨ ਨੂੰ ਜੀ ਆਇਆਂ ਨੂੰ ਕਹਿੰਦੀਆਂ ਹੋਈਆਂ ਉਹ ਦਰਸ਼ਨ ਦਾਰੇ ਕਰ ਰਹੀਆਂ ਨੇ। ਉਹਨਾਂ ਵਿੱਚ ਸਾਡੇ ਜੋ ਮੇਰੇ ਵੀਰ ਪ੍ਰੈਸ ਵਾਲੇ ਨੇ ਆਪਣੀ ਸੇਵਾ ਨਿਭਾ ਰਹੇ ਨੇ, ਇਹਨਾਂ ਦਾ ਵੀ ਧੰਨਵਾਦ ਹੈ। ਔਰ ਸਮੂਹ ਸਾਧ ਸੰਗਤਾਂ ਜੋ ਸੇਵਾਵਾਂ ਨਿਭਾ ਰਹੀਆਂ ਨੇ ਉਹਨਾਂ ਦਾ ਵੀ ਧੰਨਵਾਦ ਹੈ ਸਮੂਹ ਪ੍ਰਬੰਧਕ ਕਮੇਟੀ ਵੱਲੋਂ। ਔਰ ਜਿੱਥੇ ਜਿੱਥੇ ਨਾਨਕ ਨਾਮ ਲੇਵਾ ਸੰਗਤਾਂ ਬੈਠੀਆਂ, ਇਹ ਸ਼ਤਾਬਦੀਆਂ ਜੋ ਸਾਡੇ ਜੀਵਨ 'ਚ ਆ ਰਹੀਆਂ ਨੇ, ਅਸੀਂ ਬਹੁਤ ਹੀ ਵੱਡੇ ਭਾਗਾਂ ਵਾਲੇ ਹਾਂ। 350 ਸਾਲਾ ਸ਼ਹੀਦੀ ਦਿਹਾੜੇ ਜੋ ਨੌਵੇਂ ਪਾਤਸ਼ਾਹ ਜੀ ਦੇ ਆ ਰਹੇ ਨੇ 25 ਨਵੰਬਰ ਨੂੰ, ਉਹ ਬਹੁਤ ਸ਼ਰਧਾ ਉਤਸ਼ਾਹ ਔਰ ਚੜ੍ਹਦੀ ਕਲਾ ਨਾਲ ਮਨਾਏ ਜਾ ਰਹੇ ਨੇ। ਔਰ ਜਿੱਥੇ ਵੀ ਨਾਨਕ ਨਾਮ ਲੇਵਾ ਸੰਗਤਾਂ ਬੈਠੀਆਂ ਨੇ ਬਹੁਤ ਸ਼ਰਧਾ ਉਤਸ਼ਾਹ ਨਾਲ ਮਨਾਏ ਜਾ ਰਹੇ ਨੇ। ਇੰਨਾ ਹੀ ਕਹਿੰਦੇ ਹੋਏ ਖੇਮਾ ਦੇ ਜਾਚਕ ਹਾਂ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਮਊ ਸਾਹਿਬ ਗੁਰਦੁਆਰੇ ਪਹੁੰਚਿਆ। ਅੱਜ 15 ਤਰੀਕ ਨੂੰ ਜੋ ਨਗਰ ਕੀਰਤਨ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਤੋਂ ਪਹੁੰਚੇਗਾ। ਅਸੀਂ ਸਾਰੀਆਂ ਸੰਗਤਾਂ ਦਾ, ਸਮੂਹ ਪ੍ਰਬੰਧਕ ਕਮੇਟੀ, ਗੁਰਦੁਆਰਾ ਗੁਰਸਾਗਰ ਸਿੰਘ ਸਭਾ, ਗੁਰਸਾਗਰ ਟਰਸਟ, ਸਾਰੇ ਸਮੂਹ ਮੈਂਬਰਾਂ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਅਸੀਂ ਇੱਥੇ ਸਟਾਲ ਲਗਾ ਕੇ ਸੰਗਤ ਦੀ ਸੇਵਾ ਕੀਤੀ ਅਤੇ ਸਾਰੀਆਂ ਵੀਰਾਂ ਨੇ ਤਨ ਮਨ ਧਨ ਨਾਲ ਸੇਵਾ ਕੀਤੀ, ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਅਤੇ ਖਾਸ ਕਰਕੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਤੇ 350 ਸਾਲਾਂ ਜੋ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਹਨ, ਧੰਨ ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਦਿਆਲਾ ਜੀ ਅਤੇ ਹੋਰ ਅਨੇਕਾਂ ਸਿੰਘਾਂ ਸਿੰਘਣੀਆਂ ਨੇ ਜਿਨ੍ਹਾਂ ਨੇ ਧਰਮ ਹੇਤ ਸੀਸ ਦਿੱਤੇ, ਅਸੀਂ ਉਹਨਾਂ ਦੇ ਬਹੁਤ ਹੀ ਰਿਣੀ ਹਾਂ। ਅਸੀਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ ਅਤੇ ਆਸ ਕਰਦੇ ਹਾਂ ਹੋਰ ਵੀ ਜੋ ਨਗਰ ਕੀਰਤਨ ਆ ਰਹੇ ਹਨ, ਸਮੂਹ ਪ੍ਰਬੰਧਕ ਕਮੇਟੀ ਨੂੰ ਸਾਰੀਆਂ ਸੰਗਤਾਂ ਇਸੇ ਤਰ੍ਹਾਂ ਧੰਨਵਾਦ ਸਾਹਿਤ
ਸੇਵਾ ਨਿਭਾਉਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਬੋਲੋ ਬਾਬਾ ਜੀ, ਇਸਤਰੀ ਸਤਸੰਗ ਸਭਾ।
ਸਤਿ ਸ੍ਰੀ ਅਕਾਲ। ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸਮਾਪਤੀ ਨੂੰ ਸਮਰਪਿਤ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਜੋ ਵੀ ਪ੍ਰੋਗਰਾਮ ਉਲੀਕੇ ਨੇ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਨੇ ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਸਿਰ ਨ ਦੀਆ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮਹਿ ਸਾਕਾ। ਸਾਰੀਆਂ ਸੰਗਤਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਗੁਰੂ ਸਾਹਿਬ ਦੇ ਰਸਤੇ ਤੇ ਚੱਲੋ, ਜੋ ਉਹਨਾਂ ਦਾ ਹੁਕਮਨਾਮਾ ਹੈ, ਅੰਮ੍ਰਿਤ ਛਕੋ, ਅੰਮ੍ਰਿਤ ਵੇਲਾ ਸੰਭਾਲੋ, ਬਾਣੀ ਨਾਲ ਪਿਆਰ ਕਰੋ, ਆਪਣੇ ਬੱਚਿਆਂ ਨੂੰ ਅੰਮ੍ਰਿਤ ਬਾਣੀ ਦੇ ਨਾਲ ਜੋੜੋ। ਇਹੀ ਸਭ ਤੋਂ ਵੱਡਾ ਸੁਨੇਹਾ ਹੈ ਤੇ ਇਹੀ ਸੇਵਾ ਆ। ਇਹੀ ਸੇਵਾ ਕਰਕੇ ਸਾਰੀਆਂ ਸੰਗਤਾਂ ਲਾਹਾ ਲੈਣ ਦੀ ਸਭ ਤੋਂ ਵੱਡਾ ਇਹੀ ਸਾਡੇ ਵਾਸਤੇ ਅੰਮ੍ਰਿਤਪਾਨ ਦਾ ਜੋ ਵੀ ਪ੍ਰਸ਼ਾਦ ਹੈ, ਸਾਰੀਆਂ ਸੰਗਤਾਂ ਇਹੀ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।